ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਹੈਗੀ ਹੈ ਛੁੱਟੀ, ਦਿਨ ਹੈਗਾ ਫਰਾਈਡੇ, ਤੇ ਘਾਹ ਤਾਂ ਹੀ ਬਹੁਤ ਜ਼ਿਆਦਾ ਘਾਹ ਪਿਆ ਪਿਆ ਸੀ, ਵੱਡਾ ਵੱਡਾ ਘਾਹ ਹੋਇਆ ਪਿਆ ਸੀ, ਇੰਨਾ ਗੰਦ ਹੋਇਆ ਪਿਆ ਸੀ ਤੇ ਗੁਡਾਈ ਗੁਡੂਈ ਬੂਟਿਆਂ ਦੀ ਕਰਨ ਵਾਲੀ ਸੀ। ਤੇ ਹੁਣ ਆ ਗਿਆ ਮਾਲੀ, ਆਪਾਂ ਚੱਲਦੇ ਹਾਂ ਮਾਲੀ ਕੋਲ, ਦੇਖਦੇ ਹਾਂ, ਨਾਲੇ ਉਹਨੂੰ ਦੱਸਦੇ ਹਾਂ ਵੀ ਇੱਦਾਂ ਇੱਦਾਂ ਕਰ ਲੈ ਇੱਥੋਂ, ਹਨਾ, ਹਿਸਾਬ ਕਿਤਾਬ ਜਾਂ ਐਵੇਂ ਵਿੱਚ ਵਿਚਾਲੇ ਰਹਿ ਜਾਂਦਾ ਕੰਮ, ਅੱਧਾ ਕੁ ਹੁੰਦਾ, ਅੱਧਾ ਕੁ ਵਿੱਚ ਹੀ ਛੱਡ ਜਾਂਦੇ ਨੇ। ਤੇ ਬਾਈ ਚਾਂਸ ਅੱਜ ਆਪਾਂ ਘਰੇ ਹਾਂ ਤੇ ਮਾਲੀ ਨੂੰ ਮੈਂ ਫੋਨ ਕਰਕੇ ਬੁਲਾਇਆ। ਚੱਲ ਕਰਦੇ ਹਾਂ ਆਪਾਂ ਗੱਲ ਮਾਲੀ ਦੇ ਨਾਲ, ਬਾਹਰ ਚੱਲਦੇ ਹਾਂ। ਇੱਧਰ ਦੀ ਚੱਲ। ਕੋਈ ਨਾ, ਜਾਨੀ ਆ ਮੈਂ, ਬੀਬੀ ਦੇ ਚਿੱਤ ਕਾਹਲਾ ਪਈ ਜਾਂਦਾ। ਇਹ ਮਾਰਨੀ।
ਹਾਂਜੀ।
ਤੂੰ ਪਹਿਲਾਂ ਗੁਡਾਈ ਕਰ ਸਾਰੇ ਬੂਟਿਆਂ ਦੀ। ਆਹ ਦੇਖ, ਬੂਟਿਆਂ ਦਾ ਤਾਂ ਹਾਲ ਹੋਇਆ ਪਿਆ ਮਾੜਾ ਸਾਰਿਆਂ ਦਾ।
ਮਸ਼ੀਨ ਮਾਰਦਾ ਨਾ, ਫਿਰ ਗੋਡੀ ਕਰ ਦੂੰਗਾ।
ਹਾਂ, ਤੇ ਫੇਰ ਇਹ ਝਾੜੂ ਲਾਈ ਇੱਥੋਂ ਚੰਗਾ ਘਾਹ ਦੀ।
ਠੀਕ ਹੈ ਜੀ।
ਮਸ਼ੀਨ ਮਾਰ ਕੇ ਸਾਰਿਆਂ ਦੀ ਗੁਡਾਈ ਕਰ। ਆਹ ਸੁੱਕੇ ਪੱਤੇ ਆ ਜਿਹੜੇ, ਇਹਨਾਂ ਨੂੰ ਕੱਢ।
ਠੀਕ ਹੈ।
ਜਿੱਥੇ ਤੂੰ ਖਲ ਖੁਲ ਪਾ ਕੇ ਗਿਆ ਸੀ, ਉਹ ਖਲ ਉਵੇਂ ਹੀ ਪਈ ਆ ਕਿਉਂਕਿ ਗੁਡਾਈ ਕਰੀ ਨਹੀਂ।
ਖਲ ਤਾਂ ਮੈਂ ਪਾਈ ਨਹੀਂ ਸੀ ਜੀ।
ਕੌਣ ਪਾ ਕੇ ਗਿਆ ਸੀ? ਤੇਰੇ ਬਾਈ ਤਾਇਆ ਪਾ ਕੇ ਗਿਆ ਹੋਣਾ।
ਉਹ ਨਹੀਂ ਪਾ ਕੇ ਗਿਆ ਸੀਗਾ।
ਹੈ?
ਉਹ ਮੈਨੂੰ ਲੱਗਦਾ ਜਿਹੜੇ ਸਬਜ਼ੀ ਲਾਉਣ ਆਏ ਸੀ ਨਾ, ਉਹਨਾਂ ਨੇ ਪਾਈ ਹੋਣੀ, ਮੈਂ ਤਾਂ ਪਾਈ ਨਹੀਂ ਖਲ।
ਹਾਂ। ਅੱਛਾ, ਉਹ ਗੁਡਾਈ ਨਹੀਂ ਨਾ ਕੀਤੀ, ਗੁਡਾਈ ਤਾਂ ਕਰਨੀ ਹੈ ਨਾ ਤੂੰ।
ਗੁਡਾਈ ਕਰ ਦਿੰਦਾ ਜੀ।
ਹਾਂ, ਤੂੰ ਗੁਡਾਈ ਨਹੀਂ ਕਰੀ। ਜੇ ਤੂੰ ਗੁਡਾਈ ਕਰੀ ਹੁੰਦੀ ਤਾਂ ਉਹ ਰਲ ਜਾਣੀ ਸੀ ਵਿੱਚ। ਆ ਦੇਖ, ਇਹਨਾਂ ਦੀ ਸੈਟਿੰਗ ਕਰਿਆ ਕਰ। ਬੂਟੇ ਡਿੱਗੇ ਢੱਠੇ ਪਏ ਆ ਜਿਹੜੇ, ਉਵੇਂ ਹੀ ਡਿੱਗੇ ਪਏ ਆ।
ਇਹ ਤਾਂ ਵੈਸੇ ਹੁਣ ਖਤਮ ਹੋ ਗਏ, ਮੁੜ ਕੇ ਕੱਢਣ ਵਾਲੀ ਨੇ ਵੈਸੇ ਤਾਂ ਇਹ।
ਤੇ ਜਿਹੜੇ ਆਹ ਵਾਲੇ ਨੇ ਆਹ, ਇਹ ਸਾਰੇ ਕੱਢ ਦੇ।
ਕਿਹੜੇ? ਇਹ ਕੱਢ ਦਿੰਦਾ ਜੀ।
ਇਹਨਾਂ ਨੂੰ ਨਾ ਹੁਣ ਪਾਣੀ ਜਿਹਾ ਲਾ ਕੇ, ਮੈਨੂੰ ਲੱਗਦਾ ਪਾਣੀ ਲਾਉਣਾ ਪਊਗਾ ਪਹਿਲਾਂ ਇਹਨਾਂ ਨੂੰ।
ਨਹੀਂ ਨਹੀਂ, ਇੱਕ ਵਾਰੀ ਤਾਂ ਨਿਕਲ ਜਾਣਗੇ, ਫਿਰ ਪਾਣੀ ਲਾ ਕੇ ਫਿਰ ਦੁਪਹਿਰ ਤੇ ਲੱਗ ਜੂਗੀ ਬਾਅਦ 'ਚ।
ਹਾਂ, ਦੁਪਹਿਰ ਖੜੀ ਤਾਂ ਮੈਂ ਲਿਆਉਂਗੀ, ਲਾ ਲਾਂਗੇ ਆਪਾਂ, ਪਰ ਇਹਨਾਂ ਨੂੰ ਕੱਢ ਦਿਓ ਤੇ ਮਿੱਟੀ ਪਾ ਦਿਓ ਵਿੱਚ।
ਠੀਕ ਹੈ ਜੀ। ਠੀਕ।
ਠੀਕ ਹੈ, ਬਹੁਤ ਹੈ।
ਮਿੱਟੀ ਤਾਂ ਆਹੀ ਬਹੁਤ ਹੈ ਜੀ ਵੈਸੇ ਤਾਂ ਇਹਨਾਂ 'ਚ।
ਪਹਿਲਾਂ ਇਹਨੂੰ ਕੱਢੋਗੇ ਨਾ ਬਾਹਰ, ਹਾਂ, ਫਿਰ ਇਹਦੇ ਚ ਲਾ ਦੂੰਗੀ ਮੈਂ ਲਿਆ ਕੇ।
ਇਹਨਾਂ ਨੂੰ ਤਾਂ ਕੱਢੂੰਗਾ ਜੀ। ਠੀਕ ਹੈ ਜੀ।
ਸਾਰੇ ਜਿਹੜੇ ਕੱਢਣ ਵਾਲੇ ਆ ਉਹਨਾਂ ਨੂੰ ਕੱਢ ਦੋ ਤੇ ਸਾਫ ਸਫਾਈ ਪੂਰੀ ਕਿਆਰੀਆਂ ਦੀ ਗੁਡਾਈ ਕਰਕੇ ਜਾਇਓ, ਐ ਨਾ ਹੋਵੇ ਭਾਈ।
ਠੀਕ ਹੈ ਜੀ। ਠੀਕ। ਠੀਕ। ਠੀਕ।
ਤੇਰਾ ਕੀ ਨਾਂ?
ਪ੍ਰਵੀਨ।
ਪ੍ਰਵੀਨ। ਪ੍ਰਵੀਨ, ਤੂੰ ਬੜਾ ਢਿੱਲਾ ਹੈ ਥੋੜਾ ਜਿਹਾ, ਇਹ ਤਾਂ ਕੰਮ ਬਹੁਤ ਕਰਦਾ। ਤੂੰ ਤਾਂ ਜਿਹੜੇ ਬੂਟੇ ਤੇ ਬਹਿ ਜਾਣਾ ਉੱਥੇ ਹੀ ਬੈਠਾ ਰਹਿਣਾ। ਇਹਨੂੰ ਲਾਇਆ ਕਰ ਕੰਮ ਚੰਗਾ। ਆਇਆ ਕਿ ਨਹੀਂ ਆਉਂਦਾ ਤੇਰਾ?
ਨਹੀਂ ਆਉਂਦਾ।
ਹੈ? ਉਹਨੂੰ ਮੈਂ ਅੱਜ ਸਵੇਰੇ ਫੋਨ ਕਰਿਆ ਸੀਗਾ, ਉਹਨੂੰ ਲੈ ਕੇ ਆਇਆ ਕਰੋ ਇੱਕ ਵਾਰ, ਤੁਹਾਨੂੰ ਦੱਸ ਕੇ ਜਾਇਆ ਕਰੇ। ਚਲੋ ਚਲੋ, ਕਰ ਲਓ ਸ਼ੁਰੂ।
ਉਹ ਪਹਿਲਾਂ ਕੱਟ ਲਾ ਤੇ ਫੜ ਕੇ ਪਾ ਦੇ ਇਹਨਾਂ ਨੂੰ ਮਸ਼ੀਨ।
ਉਹ ਜਿਹੜੀ ਬੇਲ ਹੈ ਨਾ, ਉਹ ਵਾਲੀ ਬੇਲ ਸ਼ੈੱਡ ਤੇ ਚੜ੍ਹਦੀ ਹੈ, ਇਹਨੂੰ ਸੈਟਿੰਗ ਕਰਕੇ ਜਾਇਓ, ਬੰਨ ਕੇ ਜਾਇਓ, ਥੱਲੇ ਲਟਕੀ ਜਾਂਦੀ ਹੈ।
ਸੇਬਾ ਦੇ ਜੀ ਬੰਦ।
ਸਾਰੀਆਂ ਚੈੱਕ ਕਰ ਲਿਓ ਇਹ ਜਿਹੜੀਆਂ ਡਿੱਗੀ ਜਾਂਦੀਆਂ ਥੱਲੇ।
ਸੇਬਾ ਦੇ ਦਿਓ ਜੀ।
ਹਾਂ, ਉਹ ਮੈਂ ਦੇ ਦਿੰਨੀ ਆ।
ਲਓ ਜੀ, ਆਪਾਂ ਮਾਲੀ ਨੂੰ ਕੰਮ ਦੇਤਾ। ਦੇ ਆਈ ਕੰਮ, ਦੇ ਆਈ ਮੈਂ ਕੰਮ ਮਾਲੀ ਨੂੰ।
ਲੈ, ਕੱਖ ਤਾਂ ਕੱਢਣ ਨਹੀਂ ਲੱਗੇ।
ਤੇ ਉਹ ਕਹਿੰਦਾ ਵੀ ਪਹਿਲਾਂ ਮੈਂ ਇੱਕ ਵਾਰੀ ਮਸ਼ੀਨ ਲਾ ਦਾਂ, ਮੈਂ ਝਾੜੂ ਬਾਅਦ ਚ ਲਾਉਂਗਾ, ਪਹਿਲਾਂ ਮੈਂ ਕੱਖ ਕੱਢੂੰਗਾ।
ਉਹ ਆ ਗਏ ਮਾਲੀ ਆਪ ਉਹ ਮੁੰਡਾ।
ਮਾਲੀ ਨਹੀਂ, ਮਾਲੀ ਦਾ ਮੁੰਡਾ ਭਾਂਜਾ ਨਾਲੇ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਜਮਾ ਕੰਮ ਨਹੀਂ ਕਰਦਾ। ਦੂਜੇ ਨੂੰ ਕਿਹਾ ਤੂੰ ਇੱਕ ਬੂਟੇ ਤੇ ਬੈਠਾ ਰਹਿਣਾ, ਉੱਥੇ ਹੀ ਬੈਠਾ ਰਹਿਣਾ।
ਹੋਰ ਸਾਰੇ ਦਾ ਕੰਮ ਕਰ ਲਾ।
ਹੂੰ ਦੂਜੇ ਨੂੰ ਕਿਹਾ ਰਵੀ ਨੂੰ, ਮੈਂ ਕਿਹਾ ਇਹਨੂੰ ਕੰਮ ਲਾ ਕੇ ਰੱਖਿਆ ਕਰ।
ਇਹ ਵਾ।
ਉਹ ਚੁੱਪ ਕਰ ਜਾਂਦਾ, ਬੋਲਦਾ ਹੀ ਨਹੀਂ। ਕਹਿੰਦਾ ਮੈਂ ਤਾਂ ਨਹੀਂ ਖਲ ਪਾ ਕੇ ਗਿਆ।
ਤੂੰ ਪਾਈ ਤਾਂ ਨਹੀਂ, ਗੋਡੀ ਤਾਂ ਪਾਉਣੀ ਆ।
ਮੈਂ ਕਿਹਾ ਤੂੰ ਪਾਈ ਤਾਂ ਨਹੀਂ, ਪਰ ਤੂੰ ਗੋਡਾਈ ਵੀ ਨਹੀਂ ਕੀਤੀ, ਗੜਾਈ ਵੀ ਨਹੀਂ ਕੀਤੀ ਤੂੰ।
ਹਾਂ,
ਹਾਂ, ਹੁਣ ਮੈਂ ਕਰ ਦਿੰਦਾ, ਕਰਦਾ ਹੁਣ।
ਮੈਂ ਉਹਦੇ ਅੱਖਾਂ ਸੀ ਕਰੇ ਨਹੀਂ।
ਹੁਣ ਮੈਂ ਕਿਹਾ ਹੀ ਫਿਰ ਕਰੂਗਾ ਕਿਵੇਂ ਨਹੀਂ। ਲਓ ਜੀ, ਆਪਾਂ ਮਾਲੀ ਨੂੰ ਕੰਮ ਲਾਤਾ ਤੇ ਹੁਣ ਆਪਾਂ ਵਾਹੁਣਾ ਸਿਰ। ਮੈਂ ਨਹਾ ਲਈ ਸੀਗੀ ਪਹਿਲਾਂ ਤੇ ਰੋਟੀ ਰੋਟੀ ਵੀ ਖਾ ਲਈ ਆਪਾਂ, ਤੇ ਹੁਣ ਆਪਾਂ ਸਿਰ ਵਾਹ ਲਈਏ। ਲਓ ਮੈਂ ਤੁਹਾਨੂੰ ਦੱਸਾਂ, ਅੱਜ ਇੱਕ ਤਾਂ ਆਪਾਂ ਸਿੰਪਲ ਹੀ ਸਿਰ ਵਾਹੁਣੇ ਆ, ਜਿਸ ਤਰ੍ਹਾਂ ਮੈਂ ਪਹਿਲਾਂ ਆਈਂ ਆਮ ਕਰਕੇ ਮੈਂ ਇਦਾਂ ਹੀ ਵਾਹੁਣੀ ਹੁੰਦੀ ਹਾਂ। ਉਹਦੇ ਨਾਲ ਪਤਾ ਕੀ ਹੁੰਦਾ, ਸਿਰ ਥੋੜਾ ਚਿਪਿਆ ਜਿਹਾ ਹੋ ਜਾਂਦਾ, ਔਰ ਗਰਮੀਆਂ ਦੇ ਵਿੱਚ ਆਪਾਂ ਨੂੰ ਤੋਂ ਇਦਾਂ ਹੀ ਰੱਖਿਆ ਜਾਂਦਾ, ਅਦਰਵਾਈਜ਼ ਰੱਖਿਆ ਨਹੀਂ ਜਾਂਦਾ ਹੋਰ ਤਰੀਕੇ ਨਾਲ, ਹਨਾ। ਤੇ ਜਾਂ ਹੁਣ ਮੈਂ ਥੋੜੇ ਜਿਹੇ ਦਿਨ ਹੋ ਗਏ, ਥੋੜਾ ਜਿਹਾ ਮੈਨੂੰ ਐਂ ਲੱਗਦਾ ਹੁੰਦਾ ਵਾਲ ਹੀ ਚਿਪਿਆ ਜਿਹਾ, ਤੇ ਮੈਂ ਕੀ ਕਰਦੀ ਹਾਂ, ਇੱਥੋਂ ਹਲਕਾ ਜਿਹਾ ਬਸ ਇਦਾਂ ਹੀ ਵਾਹ ਕੇ ਨਾ, ਇੱਥੋਂ ਮਾੜਾ ਜਿਹਾ ਬਸ ਇਦਾਂ ਚੱਕ ਕੇ ਇੱਥੇ ਸੂਈ ਜਿਹੀ ਲਾ ਲੈਂਦੀ ਹਾਂ, ਥੋੜਾ ਜਿਹਾ ਫਲਫੀ ਹੋ ਜਾਂਦਾ ਅੱਗੋਂ, ਹਨਾ। ਤੇ ਆਈਂ ਇਧਰੋਂ ਵਾਹਿਆ ਹੋਇਆ ਬਸ ਮਾੜਾ ਜਿਹਾ ਬਸ ਇੱਥੋਂ ਆਈਂ ਫੜ ਕੇ ਜੀ ਇਦਾਂ ਜੇ ਕਰ ਲੈਣੀ ਆ। ਲਓ ਜੀ, ਅੱਗੋਂ ਥੋੜਾ ਜਿਹਾ ਫਲਫੀ ਹੋ ਗਿਆ, ਬਸ ਪਿੱਛੇ ਆਪਾਂ ਕਰ ਲੈਂਦੇ ਆ ਗੁੱਤ, ਠੀਕ ਹੈ ਜੀ। ਤੇ ਵਧੀਆ ਵਾਲ ਹੋ ਜਾਂਦੇ ਨੇ। ਆਹ ਥੋੜਾ ਜਿਹਾ ਜ਼ਿਆਦਾ ਹੋ ਗਿਆ, ਬਸ ਥੋੜਾ ਜਿਹਾ ਧਿਆਨ ਜਿੰਨਾ ਕਰਨਾ ਪੈਂਦਾ ਹੈਗਾ, ਬਸ ਇਦਾਂ ਹੀ ਫੜ ਕੇ ਆਪਾਂ ਇਦਾਂ ਕਰ ਲੈਂਦੇ ਹਾਂ। ਪਿੱਛੇ ਜਿਹੀ ਲੱਗੀ ਹੁੰਦੀ ਹੈ ਸੂਈ, ਤਾਂ ਮੇਰੇ ਅੱਗੇ ਨਹੀਂ ਲੱਗੀ ਹੁੰਦੀ। ਤੇ ਇਹਦੇ ਨਾਲ ਇੰਨੇ ਕੁ ਨਾਲ ਥੋੜਾ ਜਿਹਾ ਅੱਗੋਂ ਫਲਫੀ ਜਿਹਾ ਹੋ ਜਾਂਦਾ ਹੈ, ਤੇ ਜੇ ਜਿਹਦਾ ਫੇਸ ਪਤਲਾ ਹੁੰਦਾ ਉਹਦੇ ਲਈ ਇਹ ਬਹੁਤ ਵਧੀਆ ਲੱਗਦਾ ਹੈ। ਜਿਹਦਾ ਭਾਰਾ ਫੇਸ ਹੁੰਦਾ ਉਹਦੇ ਤਾਂ ਚਲੋ ਬਾਲੇ ਫਲਫੀ ਚੰਗੇ ਵੀ ਨਹੀਂ ਲੱਗਦੇ। ਹੁਣ ਮੇਰਾ ਫੇਸ ਕੋਈ ਜ਼ਿਆਦਾ ਭਾਰੀ ਨਹੀਂ ਹੈਗਾ, ਇਸ ਕਰਕੇ ਆਪਾਂ ਹਲਕਾ ਜਿਹਾ ਫਲਫੀ ਬਣਾ ਲੈਂਦੇ ਆ। ਇੰਨੇ ਨਾਲ ਥੋੜਾ ਵਧੀਆ ਲੱਗਦਾ ਕਿ ਜਿੱਥੇ ਕਿਤੇ ਜਾਵਾਂ ਤੇ ਸਿਰ ਕਿਵੇਂ ਵਾਹਾਂ, ਸੋਚਦੇ ਹਾਂ ਆਪਾਂ। ਕਈ ਵਾਰੀ ਆਪਾਂ ਸੋਚਦੇ ਹਾਂ ਨਾ ਸੰਦੀਪ, ਆਪਾਂ ਸੋਚਦੇ ਹਾਂ ਪੇਕੇ ਜਾਵਾਂ ਤੇ ਸਿਰ ਕਿਵੇਂ ਵਾਹਾਂ, ਸਹੁਰੇ ਜਾਵਾਂ ਤੇ ਸਿਰ ਕਿਵੇਂ ਵਾਹਾਂ। ਸੰਦੀਪ ਹੱਸਦੀ ਆ। ਲਓ ਜੀ, ਸਿਰ ਵਾਹ ਲਿਆ ਆਪਾਂ, ਇੱਕ ਮਿੰਟ ਦੇ ਵਿੱਚ ਸਿਰ ਵਾਹ ਜਾਂਦਾ। ਸਿਰ ਵਾਹੁਣਾ ਕੀ ਔਖਾ ਹੈ। ਹੁਣ ਭੈਣਾਂ ਕਹਿਣਗੀਆਂ ਲੈ ਅਸੀਂ ਤਾਂ ਮਿੰਟ 'ਚ ਜੂੜਾ ਹੀ ਬਣਾ ਲੈਂਦੇ ਹੁੰਦੇ ਆ, ਤੁਰੀਆਂ ਜਾਂਦੀਆਂ ਹਨਾ।
ਲਓ ਜੀ, ਕਈ ਭੈਣਾਂ ਤਾਂ ਜੂੜੇ ਕਰਦੀਆਂ ਨੇ, ਅੱਛੀ ਗੱਲ ਹੈ, ਕਈਆਂ ਦੇ ਜੂੜਾ ਜੱਚਦਾ। ਲਓ ਜੀ, ਥੋੜਾ ਜਿਹਾ ਹਲਕਾ ਜਿਹਾ ਫਲਫੀ ਹੋ ਗਿਆ ਔਰ ਇਹ ਚੰਗਾ ਲੱਗਦਾ ਹੁੰਦਾ ਇੰਨਾ ਕੁ ਫਲਫੀ ਜਿਹਾ ਕੀਤਾ ਹੋਇਆ, ਨਹੀਂ ਤਾਂ ਬਾਹਲੀ ਚੇਪੀ ਚੇਪੀ ਜਿਹਾ ਹੋ ਜਾਂਦਾ। ਤੇ ਜੂੜਾ ਬਣਾਉਣਾ ਜੂੜਾ ਬਣਾ ਲਓ, ਉਸ ਤੋਂ ਬਾਅਦ ਤੁਸੀਂ ਗੁੱਤ ਬਣਾਉਣੀ ਗੁੱਤ ਬਣਾ ਲਓ। ਠੀਕ ਹੈ, ਦੱਸਿਓ ਤੁਸੀਂ ਮੇਰਾ ਇੰਨਾ ਕੁ ਹੇਅਰ ਸਟਾਈਲ ਤੁਹਾਨੂੰ ਕਿਹੋ ਜਿਹਾ ਲੱਗਿਆ। ਚੇਪੀ ਚੇਪੀ ਨਹੀਂ ਹੈਗਾ, ਬਸ ਥੋੜਾ ਜਿਹਾ ਫਲਫੀ ਹੈ। ਤੇ ਲਓ ਜੀ, ਹੁਣ ਆਪਾਂ ਕੰਮ ਕਰਦੇ ਹਾਂ ਹੋਰ। ਇਹ ਤਾਂ ਹੋ ਗਈਆਂ ਹਾਸੇ ਦੀਆਂ ਗੱਲਾਂ। ਸਿਰ ਆਪਾਂ ਵਾਹ ਲਿਆ, ਜਾਣਾ ਆਪਾਂ ਕਿਤੇ ਨਹੀਂ ਹੈਗਾ। ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਸੋਚਦੇ ਆ ਵੀ ਮੈਂ ਫਲਾਣੇ ਥਾਂ ਜਾਵਾਂ ਤੇ ਸਿਰ ਕਿਵੇਂ ਵਾਹਾਂ, ਤੇ ਸਿਰ ਇਸ ਤਰ੍ਹਾਂ ਵਾਹ ਲਿਆ ਕਰੋ ਤੁਸੀਂ, ਤੇ ਸਿੰਪਲ ਦਾ ਸਿੰਪਲ ਤੇ ਅੱਗੋਂ ਅੱਛਾ ਲੱਗਦਾ ਹੁੰਦਾ ਹੈ। ਤੇ ਹੁਣ ਆਪਾਂ ਜਾਣਾ ਹੈਗਾ ਸ਼ਾਪ ਤੇ, ਹੋਰ ਆਪਾਂ ਕਿੱਥੇ ਜਾਣਾ। ਤੇ ਸ਼ਾਪ ਤੇ ਵੀ ਅੱਜ ਆਪਾਂ ਕੰਮ ਹੀ ਕੰਮ ਕਰਨੇ ਨੇ। ਪਹਿਲਾਂ ਮਾਲੀ ਨੂੰ ਫੇਰ ਗੇੜਾ ਮਾਰ ਕੇ ਆਉਂਗੀ ਥੋੜੀ ਦੇਰ ਚ, ਆਪਾਂ ਦੇਖਦੇ ਹਾਂ ਕੀ ਕੰਮ ਕੀਤਾ ਹੈਗਾ। ਤੇ ਇੱਕ ਮੈਂ ਕੱਟ ਲਾਂ ਤਰਬੂਜ, ਕਿਉਂਕਿ ਆਪਾਂ ਲੈ ਕੇ ਜਾਣਾ ਹੈਗਾ ਸ਼ਾਪ ਤੇ, ਉੱਥੇ ਖਾਵਾਂਗੇ। ਠੰਡਾ ਹੁੰਦਾ ਤਰਬੂਜ, ਸਾਰੇ ਖਾਇਆ ਕਰੋ ਗਰਮੀਆਂ ਦੇ ਵਿੱਚ ਖਾਣ ਲਈ। ਡਰਿੰਕ ਵੀ ਬਹੁਤ ਅੱਛਾ ਬਣਦਾ ਇਹਦਾ ਤਰਬੂਜ ਦਾ, ਪਰ ਆਪਾਂ ਅੱਜ ਡਰਿੰਕ ਨਹੀਂ ਬਣਾ ਰਹੇ, ਆਪਾਂ ਕੱਟ ਕੇ ਹੀ ਲੈ ਕੇ ਜਾ ਰਹੇ ਹਾਂ ਨਾਲ। ਚਲੋ ਚੱਲਦੇ ਹਾਂ ਆਪਾਂ ਕਿਚਨ 'ਚ, ਤਰਬੂਜ ਕੱਟਦੇ ਹਾਂ। ਹਾਂ,
ਸਾਰੀ ਗਰਮੀ ਲੰਘ ਗਈ ਸੀ ਮੈਨੂੰ ਲੱਗਦਾ।
ਅੱਛਾ,
ਐਡਾ ਹੀ ਸੀ ਉਹ।
ਆਹ ਤਾਂ ਮੈਂ ਪਹਿਲੀ ਵਾਰ ਲਈ ਆ। ਬੀਬੀ ਕਹਿੰਦੀ ਮੈਨੂੰ ਤਰਬੂਜ ਬੜਾ ਸਵਾਦ ਲੱਗਦਾ, ਕੱਟ ਲਾ। ਮੈਂ ਕਿਹਾ ਕੱਟ ਲਿਆ। ਉਹ ਪਈ ਆ ਕਰ ਦੂਜੀ ਵੀ, ਉਹ ਡੋਂਗੇ ਦੇ ਉਹਲੇ ਪਈ ਆ, ਧੋ ਲਈ ਉਹਨੂੰ। ਲਓ ਜੀ, ਇਹਨੂੰ ਪਹਿਲਾਂ ਆਪਾਂ ਧੋ ਲਈਏ। ਲਓ, ਬਹੁਤ ਵੱਡਾ ਹੈ। ਵਾਹਿਗੁਰੂ, ਮਿੱਠਾ ਜਿਹਾ ਹੀ ਨਿਕਲੇ।
ਮਿੱਠਾ ਹੀ ਸਵਾਦ ਲੱਗਦਾ।
ਹੂੰ
ਕੋਈ ਤੇ ਵਿੱਚ ਦੀਦੀ ਖੰਡ ਪਾ ਲੈਂਦੇ।
ਨਾ ਬਈ, ਖੰਡ ਤੋਂ ਤਾਂ ਅਸੀਂ ਪਰਹੇਜ਼ ਕਰਦੇ ਹਾਂ। ਚੀਨੀ ਮੈਨੂੰ ਲੱਗਦਾ ਬਾਹਲਾ ਮਿੱਠਾ ਨਹੀਂ ਹੋਣਾ, ਬਾਹਲਾ ਰੈੱਡ ਨਹੀਂ ਹੈਗਾ, ਉਹ ਚਿੱਟਾ ਜਿਹਾ।
ਮੈਂ ਵੇ ਲਾਲ ਲਾਲ ਬਾਹਲਾ ਮਿੱਠਾ।
ਹੂੰ, ਚਿੱਟਾ ਚਿੱਟਾ ਜਿਹਾ ਹੀ ਲੱਗਦਾ ਮੈਨੂੰ ਤਾਂ ਇਹ।
ਠੀਕ ਜਿਹਾ ਹੀ ਹੋਊਗਾ ਇਹ ਤਾਂ ਫਿਰ।
ਲੱਗਦਾ ਹੈ ਵੀ ਠੀਕ ਹੀ ਹੋਊਗਾ ਇਹ, ਬਾਹਲਾ ਨਹੀਂ ਵਧੀਆ ਹੋਣਾ। ਖਾਣਾ ਤਾਂ ਪੈਣਾ, ਪੈਸੇ ਲੱਗੇ ਆ।
ਮੈਂ ਵੇਖਿਆ ਤੁਹਾਡੀ ਹੈ ਦੀਦੀ, ਤੁਸੀਂ ਮਿੱਠਾ ਨਹੀਂ ਖਾਂਦੇ, ਮੈਂ ਜਮਾਂ ਨਹੀਂ ਪਰਹੇਜ਼ ਕਰਦੀ।
ਹੂੰ ਚਲੋ,
ਮੈਂ ਵਾਧੂ ਖਾਂਦੀ।
ਕੀ ਕਹਿ ਸਕਦੇ ਹਾਂ ਅਸੀਂ ਤੈਨੂੰ ਬਈ, ਉਹ ਤੇਰੀ ਮਰਜ਼ੀ ਆ। ਅੱਜ ਹਵਾ ਚੱਲਦੀ ਹੈ, ਮੌਸਮ ਬਦਲ ਗਿਆ, ਠੰਡਾ ਹੋ ਗਿਆ।
ਹਾਂਜੀ। ਫੋਕੀ ਚਾਹ ਤਾਂ ਮੈਨੂੰ ਐ ਲੱਗੂਗੀ ਦੀਦੀ ਜਿਵੇਂ ਗਰਮ ਪਾਣੀ ਪੀ ਜਾਂਦੀ ਹਾਂ।
ਨਹੀਂ, ਫੋਕੀ ਤਾਂ ਨਹੀਂ ਹੁੰਦੀ, ਥੋੜਾ ਮਿੱਠਾ ਘੱਟ ਰੱਖੀਦਾ। ਅੱਜ ਮੈਂ ਰਾਜਮਾ ਭਿਉਂਤੇ ਵੇ ਆ ਰਾਤ ਦੇ, ਤੇ ਤੂੰ ਸਬਜ਼ੀ ਬਣਾ ਲਈ ਤੇ ਚਾਵਲ ਬਣਾ ਲਈ।
ਹਾਂਜੀ, ਚੌਲ ਬਣਾਉਣੇ।
ਰਾਜਮਾ ਚਾਵਲ ਕਦੇ ਨਹੀਂ ਬਣਾਏ, ਬਹੁਤ ਚਿਰ ਹੋ ਗਿਆ।
ਉਦੋਂ ਬਣਾਈ ਸੀ ਪਿਛਲੀਆਂ ਗਰਮੀਆਂ ਚ।
ਪਿਛਲੀਆਂ ਗਰਮੀਆਂ 'ਚ ਸਾਲ ਹੋ ਗਏ।
ਆ ਗਏ ਸਾਲ ਹੋ ਗਏ।
ਲਓ ਜੀ, ਅਸੀਂ ਸਾਲ ਬਾਅਦ ਅੱਜ ਰਾਜਮਾ ਚਾਵਲ ਖਾਣ ਲੱਗੇ। ਸੰਦੀਪ ਆਂਦੀ ਪਿਛਲੀਆਂ ਗਰਮੀਆਂ 'ਚ ਬਣਾਏ ਸੀ। ਅਦੇਸ਼ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦਾ ਰਾਜਮਾ ਚੌਲ, ਤਾਂ ਬੜਾ ਖੁਸ਼ ਹੋ ਕੇ ਖਾਂਦਾ।
ਮੇਰੀ ਕੁੜੀ ਨੂੰ ਬਾਹਲੇ ਪਸੰਦ।
ਹੁਣ ਵਿਚਾਰਾ ਬੈਠਾ ਉੱਥੇ। ਉਹ ਕੀ ਹੈ, ਕਾਹਦਾ ਕੈਨੇਡਾ ਜੀ, ਮੈਨੂੰ ਤਾਂ ਬਸ ਐਂ ਹੋਇਆ ਪਿਆ, ਕੁਛ ਨਹੀਂ ਗਾ ਹਾਲ ਜਵਾਕਾਂ ਦਾ।
ਜਿਵੇਂ ਦੀਦੀ ਕੱਦ ਫੋਟੋ ਤੇ ਆ ਤਿੰਨਾਂ ਦੀ ਤੁਹਾਡੀ ਫੋਟੋ ਲੱਗੀ ਆ, ਐਵੇਂ ਦਾ ਹੀ ਆ ਉੱਚਾ ਲੰਮਾ।
ਹੋਰ ਐਵੇਂ ਦਾ ਹੀ ਹੈ। ਹਾਂ, ਉੱਚਾ ਲੰਮਾ ਗੱਭਰੂ ਹੈ ਮੇਰਾ ਮੁੰਡਾ।
ਮੈਂ ਕਿਹੜਾ ਦੇਖਿਆ ਫੋਟੋ ਤੇ ਤਾਂ ਕੁਛ ਗੱਲ ਹੋਰ।
ਸੰਦੀਪ ਆਂਦੀ ਇਹੋ ਜਿਹਾ ਹੀ ਹੈ ਜਿਹਦੀ ਫੋਟੋ ਲੱਗੀ ਹੈ, ਮੇਰੇ ਘਰ ਵਾਲਾ ਵੀ ਉੱਚਾ ਲੰਬਾ ਗੱਭਰੂ ਸੀ।
ਹਾਂਜੀ ਦੇਖ।
ਹੋਰ ਸੋਹਣਾ ਸਰਦਾਰ। ਤੇ ਮੇਰਾ ਮੁੰਡਾ ਵੀ ਉੱਚਾ ਲੰਬਾ ਗੱਭਰੂ ਹੈ ਸੁੱਖ ਨਾਲ। ਜਿਹੜਾ ਟਾਈਮ ਨਾ ਜੀ ਬੱਚਿਆਂ ਨੇ ਮਾਂ ਦੇ ਹੱਥਾਂ ਦੀਆਂ ਖਾਣੀਆਂ ਹੁੰਦੀਆਂ ਨੇ, ਉਹ ਟਾਈਮ ਤਾਂ ਵਿਚਾਰੇ ਕੈਨੇਡਾ ਦੀਆਂ ਸੜਕਾਂ ਤੇ ਗੁਜ਼ਾਰ ਦਿੰਦੇ ਆ। ਕਾਹਦੇ ਹਾਲ ਨੇ, ਇੱਕ ਸਰਦਾ ਨਹੀਂ ਬਸ ਐਵੇਂ ਦੇਖਾ ਦੇਖੀ।
ਮੈਂ ਤੇ ਜਾਂਦੀ ਸੀ ਦੀਦੀ ਰੋਟੀ। ਵਿੱਚ ਵਿੱਚ ਫੁੱਲ।
ਵਿਚਾਰੇ ਪਤਾ ਨਹੀਂ ਕੀ ਖਾਂਦੇ ਆ ਕੀ ਨਹੀਂ ਖਾਂਦੇ। ਟਾਈਮ ਲੱਗ ਜਾਂਦਾ ਬਣਾ ਲੈਂਦੇ ਨੇ, ਨਹੀਂ ਟਾਈਮ ਲੱਗਦਾ ਤੇ ਇੱਧਰ ਉੱਧਰੋਂ ਫੜ ਕੇ ਖਾਈ ਜਾਂਦੇ ਨੇ ਜਿਹੜਾ ਕੁਛ ਮਿਲਦਾ। ਦੇਖਿਆ ਦੇਖ ਤੇ ਪਾਪਾ, ਉਹ ਦੇਖ ਉੱਚੇ ਲੰਬੇ ਫੋਟੋ ਤੇ।
ਨਹੀਂ ਦੀਦੀ ਮੈਂ। ਅੱਛਾ ਵਿਚਾਲੇ ਤਾਂ ਉੱਥੇ ਤਾਂ ਦੇਖਿਆ
ਹਾਂ, ਬਾਲੇ ਸੋਹਣੇ ਸੋਹਣੇ ਤੇ ਸਚਿਆਰੇ।
ਸਜੈਰੀ ਬੀਬੀ।
ਸਚਿਆਰੇ ਬਹੁਤ ਜ਼ਿਆਦਾ ਸੀ ਦੇਸ਼ ਦੇ ਪਾਪਾ, ਬਾਲੇ ਸਚਿਆਰੇ ਸੀ। ਮੈਂ ਅੱਗੇ ਵੀ ਦੱਸਦੀ ਹੁੰਦੀ ਹਾਂ ਵੀਡੀਓ 'ਚ, ਬਾਲੇ ਸਚਿਆਰੇ ਸੀ, ਸਫਾਈ ਪਸੰਦ ਤੇ ਬਹੁਤ ਜ਼ਿਆਦਾ ਸਚਿਆਰੇ। ਬਸ ਉਹਨਾਂ ਨੇ ਐ ਨਾ ਸੰਦੀਪ ਮੇਰੇ ਨਾਲ ਨਾਲ ਹੀ ਤੁਰੇ ਫਿਰਨਾ ਕਿਚਨ 'ਚ ਕੰਮ ਕਰਦੇ।
ਹਾਂ, ਮੇਰੇ ਘਰ ਵਾਲਾ ਵੀ ਇਹੀ ਕਰਦਾ।
ਜਿਵੇਂ ਮੈਂ ਕਹਿ ਦਿੰਦੀ ਆਪਾਂ ਖੀਰਾ ਖਾਣਾ ਆ, ਤਰਬੂਜ ਖਾਣਾ, ਉਹਨਾਂ ਨੇ ਕਹਿਣਾ ਸੀ ਲਿਆ ਕੱਢ, ਕੱਟ ਕੇ ਫੜ ਕੇ ਕੱਦ ਮੇਰੇ ਤੋਂ ਕੱਟ ਕੱਟਣ ਲੱਗ ਜਾਂਦੇ, ਡੱਬੇ 'ਚ ਭਰ ਦਿੰਦੇ। ਵੀ ਐਂ ਜੇ ਕਰਦੇ ਰਹਿੰਦੇ ਸੀ, ਐਂ ਨਹੀਂ ਹੈਗਾ ਵੀ ਆਪ ਅੰਦਰ ਬੈਠੇ ਆ ਤੇ ਤੂੰ ਕੱਟ ਕੇ ਲਿਆ ਮੇਰੇ ਵਾਸਤੇ। ਰਲ ਮਿਲ ਕੇ ਜੇ ਕੰਮ ਕਰੀ ਜਾਣੇ ਅਸੀਂ ਐ ਜੀ। ਸਾਥ ਥੋੜਾ ਸੀਗਾ ਨਾ, ਮਿੱਠਾ ਮਿੱਠਾ ਸੀਗਾ। ਦੇਖੋ ਜੀ, ਸਾਰੇ ਸਾਥ ਹੈ ਜਿਹੜੇ ਉਹ ਛੱਡ ਜਾਂਦੇ ਨੇ ਅਖੀਰ 'ਚ ਬੰਦੇ ਨੂੰ। ਸਾਰੇ ਆਪਦੀ ਆਪਦੀ ਦੁਨੀਆ ਵਸਾ ਲੈਂਦੇ ਨੇ, ਬੱਚੇ ਆਪਦੀ ਦੁਨੀਆ ਵਸਾ ਲੈਂਦੇ ਨੇ, ਹਨਾ। ਉਹਨਾਂ ਨੇ ਵਸਾਉਣੀ ਆ, ਪਰਮਾਤਮਾ ਬੱਚਿਆਂ ਨੂੰ ਤੰਦਰੁਸਤੀ ਦੇਵੇ, ਉਹਨਾਂ ਦੀ ਸੋਹਣੀ ਜਿਹੀ ਦੁਨੀਆ ਵਸੇ, ਹਨਾ। ਤੇ ਅਖੀਰ ਨੂੰ ਸਾਥ ਦੇਣ ਵਾਲਾ ਜਿਹੜਾ ਰਹਿ ਜਾਂਦਾ ਉਹ ਤੁਹਾਡਾ ਹਸਬੈਂਡ ਜਾਂ ਤੁਹਾਡੀ ਵਾਈਫ ਹੁੰਦੀ ਹੈ, ਲਾਈਫ ਪਾਰਟਨਰ ਹੁੰਦਾ। ਕਰਮਾਂ ਵਾਲੇ ਨੇ, ਲੱਕੀ ਨੇ ਉਹ ਲੋਕ ਜਿਨ੍ਹਾਂ ਦਾ ਲੰਬਾ ਸਾਥ ਨਿਭਦਾ ਹੈਗਾ। ਜਿਹੜੀ ਉਮਰ ਹੁੰਦੀ ਹੈ ਸਾਥ ਨਿਭਾਉਣ ਦੀ, ਉਹ ਵਿੱਚ ਵਿਚਾਲੇ ਛੱਡ ਗਏ। ਤੇ ਚਲੋ ਦੇਖੋ ਜੀ, ਵਾਹਿਗੁਰੂ ਨੂੰ ਫਿਕਰ ਹੈ ਸਾਰਿਆਂ ਦਾ। ਆਹ ਉਮਰ ਹੁੰਦੀ ਹੈ ਨਾ ਜਿਹੜੀ, ਜਦੋਂ ਆਪਾਂ ਇੱਥੇ ਕੁ ਹੁੰਦੇ ਆ, ਉਦੋਂ ਜਿਹੜਾ ਰਿਸ਼ਤਾ ਹੁੰਦਾ ਹੈ ਹਸਬੈਂਡ ਵਾਈਫ ਦਾ, ਉਹ ਫਰੈਂਡਲੀ ਹੁੰਦਾ ਬਹੁਤ। ਉਹ ਇੱਕ ਦੂਜੇ ਦੇ ਫਰੈਂਡ ਬਣ ਜਾਂਦੇ ਨੇ ਉਦੋਂ। ਪਹਿਲਾਂ ਤਾਂ ਰੁੱਸਣਾ ਮਨਾਉਣਾ ਚੱਲਦਾ ਰਹਿੰਦਾ ਜਦੋਂ ਬੱਚੇ ਛੋਟੇ ਹੁੰਦੇ ਨੇ, ਹਨਾ ਸੰਦੀਪ?
ਹਾਂਜੀ।
ਰੁੱਸ ਗਏ ਮੰਨ ਗਏ, ਆਪਾਂ ਤਾਂ ਕਦੇ ਰੁੱਸੇ ਨਹੀਂ ਸੀ। ਆਦੇਸ਼ ਦੇ ਪਾਪਾ ਨੇ ਜੇ ਰੁੱਸ ਵੀ ਜਾਣਾ ਨਾ, ਤੇ ਮੈਂ ਮਤਲਬ ਕਿ ਐਂ ਕਦੇ ਸ਼ੋਅ ਹੀ ਨਹੀਂ ਸੀ ਕਰਦੀ ਵੀ ਵੀ ਮੈਂ ਬੋਲਣਾ ਨਹੀਂ, ਮੈਂ ਉਵੇਂ ਹੀ ਗੱਲਾਂ ਮਾਰਦੀ ਫਿਰਨਾ।
ਫਿਰ ਹੌਲੀ ਹੌਲੀ ਦੋ ਤਿੰਨ ਦਿਨ ਜੇ ਲੰਘਾ ਲੈਂਦੇ ਆ, ਫਿਰ ਹੌਲੀ ਹੌਲੀ ਨਾਰਮਲ ਹੋ ਜਾਂਦੇ ਵੀ ਇਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਇਹ ਮੈਨੂੰ ਉਵੇਂ ਹੀ ਬੁਲਾਈ ਜਾਂਦੀ ਹੈ। ਮੈਂ ਕਦੇ ਨਹੀਂ ਐਂ ਕੀਤਾ ਸੀ ਵੀ ਚੱਲ ਠੀਕ ਹੈ ਮੈਂ ਨਹੀਂ ਬੁਲਾਉਂਦੀ ਹੈ ਨਾ, ਨਾ ਆਪਾਂ ਆਪਦਾ ਨਾਰਮਲ ਹੀ ਉਵੇਂ ਹੀ ਰਹਿਣਾ।
ਹੁਣ ਤਾਂ ਵੀਡੀਓ ਵੀ ਉਹ ਜਿਹੀ ਪਾਉਂਦੀ, ਅਗਲਾ ਹੱਥ ਨਹੀਂ ਉਹ ਜਿਹਾ।
ਹੋਰ ਤੇ ਹੁਣ ਇਹੋ ਜਿਹਾ ਟਾਈਮ ਸੀਗਾ ਵੀ ਹੁਣ ਰੁੱਸਦੇ ਨਹੀਂ ਸੀ, ਹੁਣ ਇਕੱਠੇ ਤੁਰੇ ਫਿਰਨਾ। ਕੰਮ ਤਾਂ ਪਹਿਲਾਂ ਵੀ ਅਸੀਂ ਐਂ ਕਰਦੇ ਹੁੰਦੇ ਸੀ, ਕਿਚਨ 'ਚ ਇਕੱਠੇ ਹੀ ਤੁਰੇ ਫਿਰਨਾ। ਜਦੋਂ ਆਦੇਸ਼ ਛੋਟਾ ਸੀ ਹੈ ਨਾ, ਉਦੋਂ ਵੀ ਅਸੀਂ ਇਕੱਠੇ ਹੀ ਤੁਰੇ ਫਿਰਨਾ। ਪਰ ਹੁਣ ਸੀਗਾ ਨਾ ਜਿਹੜਾ ਟਾਈਮ, ਤਾਂ ਬਸ ਪੁੱਛੋ ਹੀ ਨਾ, ਬੜਾ ਨਜ਼ਾਰੇਦਾਰ ਸੀ। ਪਰ ਕੀ ਕੀਤਾ ਜਾ ਸਕਦਾ ਜੀ, ਇਹ ਚੀਜ਼ਾਂ ਵਾਹਿਗੁਰੂ ਦੇ ਹੱਥ ਨੇ ਤੇ ਨਾ ਹੀ ਅਸੀਂ ਵਾਹਿਗੁਰੂ ਨੂੰ ਕੋਈ ਦੋਸ਼ ਦਿੰਦੇ ਹਾਂ। ਜਿੰਨੇ ਕੁ ਟਾਈਮ ਲਈ ਰੱਬ ਨੇ ਸਾਥ ਦਿੱਤਾ ਉਹ ਬਹੁਤ ਵਧੀਆ ਦਿੱਤਾ, ਉਹਦਾ ਸ਼ੁਕਰ ਹੀ ਕਰਦੇ ਹਾਂ ਬਸ। ਫੇਰ ਮਿਲਾਂਗੇ ਅਗਲੇ ਜਨਮ 'ਚ, ਫੇਰ ਰੋਸੇ ਲਾਵਾਂਗੇ, ਆਪਦੇ ਲਾਂਭੇ ਦੇਵਾਂਗੇ, ਜੇ ਰੱਬ ਨੇ ਚਾਹਿਆ ਤਾਂ ਜ਼ਰੂਰ ਮਿਲਾਂਗੇ। ਮੈਂ ਸੋਚਦੀ ਹੁੰਦੀ ਹਾਂ, ਕਹਿੰਦੇ ਹੁੰਦੇ ਆ ਵੀ ਜਦੋਂ ਨਾ ਤੁਹਾਡੀ ਕਿਸੇ ਚੀਜ਼ ਨੂੰ ਪਾਉਣ ਦੀ ਬਹੁਤ ਜ਼ਿਆਦਾ ਸਟਰੋਂਗ ਇੱਛਾ ਹੁੰਦੀ ਹੈ ਨਾ, ਤੇ ਉਹ ਤੁਹਾਨੂੰ ਜ਼ਰੂਰ ਮਿਲਦੀ ਆ। ਔਰ ਮੇਰੀ ਸਟਰੋਂਗ ਇੱਛਾ ਹੈਗੀ ਆ ਕਿ ਮੈਂ ਅਗਲੇ ਜਨਮ ਦੇ ਵਿੱਚ ਆਦੇਸ਼ ਦੇ ਪਾਪਾ ਨੂੰ ਹੀ ਮਿਲਾਂ ਫੇਰ ਬਸ, ਤੇ ਮੈਂ ਮਿਲੂੰਗੀ ਜ਼ਰੂਰ। ਮੈਨੂੰ ਲੱਗਦਾ ਵਾਹਿਗੁਰੂ ਇਹ ਮੇਰੀ ਪਰਮਾਤਮਾ ਅੱਗੇ ਬਸ ਇਹੀ ਦੁਆ ਹੈ, ਮੇਰੀ ਇੰਨੀ ਕੁ ਇੱਛਾ ਜ਼ਰੂਰ ਪੂਰੀ ਕਰਦੀ ਕਿ ਮੈਨੂੰ ਦੁਬਾਰਾ ਉਹੀ ਇਨਸਾਨ ਫੇਰ ਮਿਲਾ ਦੀ, ਇੰਨਾ ਸਿਆਣਾ, ਇੰਨਾ ਪਿਆਰਾ ਤੇ ਇੰਨਾ ਸਚਿਆਰਾ ਤੇ ਇੰਨਾ ਰਿਸਪੌਂਸੀਬਲ, ਜਿਹਨੇ ਮੈਨੂੰ ਵੀ ਸਿਆਣੀ ਬਣਾ ਤਾ ਲਾਪਰਵਾਹ ਲੇਡੀ ਨੂੰ। ਤੇ ਵਾਹਿਗੁਰੂ ਪੂਰੀ ਕਰੂਗਾ ਜ਼ਰੂਰ ਮੇਰੀ ਇੱਛਾ। ਜਦੋਂ ਵੀ ਮੈਂ ਜਨਮ ਲਵਾਂ, ਮੈਂ ਉਹਨਾਂ ਦੀ ਵਾਈਫ ਹੀ ਹੋਵਾਂ ਬਸ, ਆਦੇਸ਼ ਦੇ ਪਾਪਾ ਨੂੰ ਫੇਰ ਮਿਲਾਂ ਮੈਂ ਜਾ ਕੇ। ਲਓ ਜੀ, ਤੁਹਾਡੇ ਨਾਲ ਨਾਲ ਇਹ ਗੱਲਾਂ ਕਰ ਲੈਂਦੀ ਹਾਂ ਆਦੇਸ਼ ਦੇ ਪਾਪਾ ਦੀਆਂ, ਨਾਲੇ ਅੱਜ ਥੋੜ੍ਹਾ ਜਿਹਾ ਕੰਮ ਕਰ ਲਿਆ। ਹੁਣ ਆਪਾਂ ਇਹਨੂੰ ਡੱਬੇ ਨੂੰ ਬੰਦ ਕਰਦੇ ਹਾਂ, ਇਹਨੂੰ ਰੱਖ ਦਿੰਦੀ ਹਾਂ ਮੈਂ ਬੰਦ ਕਰਕੇ, ਠੀਕ ਹੈ। ਇਹ ਆਪਾਂ ਸ਼ੌਪ ਤੇ ਲਿਜਾਵਾਂਗੇ, ਇੱਕ ਡੱਬਾ ਬੀਬੀ ਦਾ, ਇੱਕ ਡੱਬਾ ਮੇਰਾ। ਇਹਦੇ ਵਿੱਚ ਫੋਕ ਰੱਖ ਲੈਂਦੇ ਹਾਂ ਆਪਾਂ ਹੁਣ, ਠੀਕ ਹੈ। ਚਲੋ ਠੀਕ ਹੈ ਜੀ, ਮੈਂ ਹੁਣ ਫਿਰ ਮਿਲਦੀ ਹਾਂ ਤੁਹਾਨੂੰ। ਚੱਲ ਲਿਆ ਆ ਹੀ ਹੈ ਕੁਛ
ਢੱਕਣ ਵੀ ਵਿੱਚ ਹੀ ਧਰਤਾ ਸੀ ਨੀ ਬਾਲਟੀ ਦਾ ਕੂੜੇ ਦੇ ਸਿੱਟੀ ਤੇ ਕੀ ਕੀ ਲਗਾਉਣਾ।
ਹੈਂ, ਬੱਦਲ ਜਿਹੇ ਹੋ ਗਏ, ਮੌਸਮ ਬਦਲ ਗਿਆ। ਆਹੋ ਭਰਤਾ ਕੈਂਪਰ ਲਿਆ, ਰੱਖ ਦੇ ਵਿੱਚ।
ਕੈਂਪਰ ਭਰਿਆ ਪਿਆ ਸੀ।
ਨਾਲੇ ਉਹ ਦੋ ਡੱਬੇ ਰੱਖ ਦੇ ਜਿਹਦੇ ਵਿੱਚ ਮੈਂ ਉਹ ਪਾਏ ਸੀਗੇ ਤਰਬੂਜ।
ਲਓ ਜੀ, ਆਪਾਂ ਚੱਲਦੇ ਹਾਂ ਹੁਣ ਸ਼ਾਪ ਤੇ। ਟਾਈਮ ਬਹੁਤ ਹੋ ਗਿਆ, ਸਾਢੇ ਦਸ ਹੋ ਗਏ। ਸਾਢੇ ਦਸ ਦਾ ਟਾਈਮ ਹੁੰਦਾ ਆਪਣਾ ਸ਼ਾਪ ਦਾ, ਸਾਢੇ ਦਸ ਤੋਂ ਸਾਢੇ ਛੇ। ਤੇ ਦੇਖਦੀ ਹਾਂ, ਅੱਜ ਆਪਣੇ ਲੱਗਣਾ ਹੈਗਾ ਏਸੀ। ਜੇ ਏਸੀ ਵਾਲਾ ਆ ਗਿਆ ਤਾਂ ਫਿਰ ਵਾਪਸ ਘਰੇ ਫੇਰ ਆਉਣਾ ਪਊਗਾ ਮੈਨੂੰ। ਐਂ ਕਰੋ, ਡੱਬੇ ਆ ਜਿਹੜੇ, ਉਹ ਕਿਸੇ ਲਿਫਾਫੇ 'ਚ ਪਾ ਦੇ ਜਾਂਦਾ।
ਇਹ ਤਾਂ ਸਾਰੇ ਕੱਢ ਦਿੰਦੇ, ਫਿਰ ਇੱਕ ਵਾਰੀ ਸਫਾਈ ਹੋ ਜੂਗੀ।
ਹਾਂ, ਇਹ ਵੀ ਹੁਣ ਕੱਢ ਕੇ ਦਿਓ ਪਰੇ ਮੈਨੂੰ ਲੱਗਦਾ ਜ਼ਿਆਦਾ ਹੀ ਵੱਧ ਗਏ ਹੁਣ।
ਠੀਕ ਹੈ।
ਕੱਢ ਕੇ ਦੋ ਚਾਰ ਵਜੇ
ਠੀਕ ਹੈ।
ਆ ਵੀ ਸਾਰੇ ਖਿੱਚ ਦੇ, ਸਾਰੇ ਕੱਢਣ ਵਾਲੇ ਨੇ।
ਠੀਕ ਹੈ।
ਉਹ ਵੀ ਕੱਢ ਦੋ ਪਰਲੇ, ਉਹ ਵੀ ਸਾਰੇ ਖਾਲੀ ਕਰ ਦਿਓ।
ਸਾਰੇ ਕੱਢ ਦਿੰਦੇ।
ਹਾਂ, ਸਾਰੇ ਕੱਢ ਦਿਓ।
ਆਹ ਵੀ ਪੱਟ ਕੇ ਵਿਹਲੇ ਕਰ ਜਾਣ।
ਕਹਿ ਤਾ ਮੈਂ ਕਿਹਾ ਵੀ ਪੱਟ ਦਿਓ।
ਹਾਂ, ਤੇ ਆਹ ਨਾ ਅੱਗੇ ਨਾ ਇੱਕ ਵਾਢੀਓ ਕਰਦਾ ਸੀ, ਇਹ ਐਂ ਮਾਰਦਾ, ਹੁਣ ਪਤਾ ਨਹੀਂ ਕਿੱਥੋਂ ਦੇ।
ਨਹੀਂ, ਆਈ ਮਾਰਦਾ, ਆਈ ਮਾਰਦਾ।
ਹਾਂ, ਸਮਾਰ ਕੇ ਹੁੰਝ ਕੇ ਜਾਈਂ ਚੰਗਾ।
ਠੀਕ ਹੈ ਜੀ।
ਤੇ ਨਾਲੇ ਮੇਰਾ ਪੁੱਤ ਖਾਲ ਵੇਖ ਲੈ ਕਿੱਦੇ ਦੀ ਪਾਈ ਉਵੇਂ ਪਈ ਆ। ਉਹ ਗੋਡੀ ਨਹੀਂ ਪਾਈ ਮੈਂ, ਉਹ ਹੈ ਹੀ ਨਹੀਂ ਖਾਲੀ।
ਕਰ ਦਿੰਦਾ ਮੈਂ। ਉਹਨਾਂ ਨੂੰ ਜ਼ਿਆਦਾ ਪਾਣੀ ਦੀ ਲੋੜ ਹੀ ਨਹੀਂ ਪਹਿਲੀ ਗੱਲ ਤਾਂ ਵੈਸੇ।
ਤੇ ਫਿਰ ਜਦੋਂ ਵੀ ਲਾਉਣਾ ਹੈ, ਉਦੋਂ ਖੜਤਾ
ਹਾਂਜੀ, ਉਹਨਾਂ ਨੂੰ ਤਾਂ ਛਿੱਟਾ ਮਾਰਦਿਆ ਕਰੋ ਵੈਸੇ ਤਾਂ। ਜੇ ਜ਼ਿਆਦਾ ਪਾਣੀ ਭਰੋਗੇ ਨਾ, ਜਦੋਂ ਹਵਾ ਚੱਲੂਗੀ ਮੁੜ ਕੇ ਫਿਰ ਫਿਰ ਸੁੱਕ।
ਕਿਹੜੇ ਬੂਟੇ ਭਲਾ?
ਉਹ ਜਿਹੜੀ ਹਿੱਜ ਜੀ ਬਣੀ ਪਈ ਹੈ ਜੀ।
ਅੱਛਾ ਅੱਛਾ ਅੱਛਾ।
ਉਹਨਾਂ ਦੀ ਬੀਬੀ ਕਹੀ ਜਾਂਦੇ ਖਾਲੀ ਨਹੀਂ ਬਣਾਈ।
ਵੀ ਖਾਲੀ ਬਣਾਉਣ ਵਾਲੀ ਖਾਲੀ ਹੈ ਹੀ ਨਹੀਂ।
ਉਹ ਕਹਿੰਦੇ ਜ਼ਿਆਦਾ ਪਾਣੀ ਦੀ ਲੋੜ ਨਹੀਂ ਉਹਨਾਂ ਨੂੰ।
ਤੇ ਫਿਰ ਪਾਣੀ ਤੇ ਲਾਉਣਾ ਹੀ ਪੈਂਦਾ ਹੈ।
ਤੇ ਪਾਣੀ ਪਾਈ ਫੜ ਕੇ ਲਾ ਦਾਂਗੇ।
ਫੇਰ ਹੁੰਦੇ ਆ ਆਹ ਜਿਹੜੇ ਅੰਦਰਲੇ ਬੂਟੇ ਕਦੇ ਨਹੀਂ ਸੀ ਵਧੀਆ ਬਣੇ, ਹੁਣ ਮੈਂ ਉਹਨਾਂ ਚੋਂ ਕੱਢ ਦਿੰਦੀ ਵਿੱਚੋਂ ਘਾਹ ਘੂਹ ਜਿਹਾ ਬਹੁਤ ਗਮਲਿਆਂ ਚ ਉੱਗਰਿਆ।
ਆ ਪੀਲੇ ਪੱਤੇ ਇਹਦੇ ਨਾਲੋਂ ਲਾ ਜਿਓ, ਇਹਦੇ ਨਾਲੋਂ ਸਾਰੇ ਲਾ ਜਿਓ ਆ ਵਾਲੇ।
ਹਾਂ ਹਾਂ ਹਾਂ। ਹੋਰ
ਚੰਗੀ ਤਰ੍ਹਾਂ ਕਰਕੇ ਜਾਇਓ ਚੰਗਾ।
ਹੋਰ ਤਸੱਲੀ ਨਾਲ ਕੰਮ ਕਰਕੇ ਜਾਇਓ ਚੰਗਾ।
ਚੱਲ ਆ ਜਾ ਬੀਬੀ। ਲਓ ਜੀ, ਟਾਈਮ ਬਹੁਤ ਹੋ ਗਿਆ ਤੇ ਹੁਣ ਆਪਾਂ ਚੱਲਦੇ ਆਂ, ਪੌਣੇ ਗਿਆਰਾਂ ਹੋ ਗਏ।
ਅੱਜ ਲੱਗੀ ਤੇ ਢੋਲੀਆਂ ਢੋਲੀਆਂ ਉਹਨਾਂ ਦੇ ਲੈ ਕੇ ਜਾਣੀਆਂ ਘਰੇ ਫੜਾ ਦੀ
ਵਿੱਚੇ ਹੀ ਹੈ, ਵਿੱਚੇ ਹੀ ਹੈ, ਕਾਰ 'ਚ ਹੀ ਹੈ।
ਤੇ ਘਰੇ ਫੜਾ ਕੇ ਜਾਓ ਫਿਰ।
ਲਓ ਜੀ, ਸ਼ਾਮ ਦੇ ਅੱਠ ਵੱਜ ਗਏ ਤੇ ਆਪਾਂ ਸ਼ਾਪ ਤੋਂ ਆ ਗਏ ਤੇ ਹੁਣ ਕਾਰ ਧੋਤੀ ਆ ਨਾ, ਕਾਰ ਬਹੁਤ ਗੰਦੀ ਹੋਈ ਪਈ ਸੀ ਆਪਣੀ। ਤੇ ਕਾਰ ਧੋ ਕੇ ਹੁਣ ਮੈਂ ਅੰਦਰ ਆਈ ਆ। ਤੇ ਇੱਕ ਆਪਾਂ ਲਵਾਉਣਾ ਸੀਗਾ ਦੁਕਾਨ ਦੇ ਵਿੱਚ ਏਸੀ, ਤੇ ਅੱਜ ਏਸੀ ਵਾਲੇ ਆਏ ਨਹੀਂ ਹੈਗੇ। ਅੱਜ ਦਾ ਦਿਨ ਵੀ ਐਂ ਲੰਘ ਗਿਆ ਤੇ ਹੁਣ ਕੱਲ ਨੂੰ ਹੈਗਾ ਸੈਟਰਡੇ ਤੇ ਪਰਸੋਂ ਸੰਡੇ। ਹੁਣ ਦੇਖਦੇ ਆ, ਮੇਰੇ ਖਿਆਲ ਹੁਣ ਛੁੱਟੀ ਵਾਲੇ ਦਿਨ ਹੀ ਆਉਣਗੇ, ਸੰਡੇ ਨੂੰ ਲਵਾਉਣੇ ਆ। ਹੁਣ ਗਰਮੀ ਵੀ ਹੁੰਦੀ ਜਾਂਦੀ ਹੈ। ਤੇ ਚਲੋ ਜੀ, ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਆ। ਤੇ ਅੱਜ ਤਾਂ ਆਪਾਂ ਜਨਰਲ ਜਿਹਾ ਵਲੌਗ ਪਾਇਆ ਸੀਗਾ ਤੇ ਕੱਲ ਨੂੰ ਮਿਲਾਂਗੇ ਹੋਰ ਵਲੌਗ ਦੇ ਨਾਲ। ਇੱਕ ਭੈਣ ਹੈਗੇ ਆ ਜਿਨ੍ਹਾਂ ਦਾ ਕਮੈਂਟ ਆਇਆ, ਜਿਨ੍ਹਾਂ ਲਈ ਆਪਾਂ ਅਰਦਾਸ ਕਰਨੀ ਆ, ਉਹ ਅਗਲੇ ਵਲੌਗ ਦੇ ਵਿੱਚ ਆਪਾਂ ਦੱਸਾਂਗੇ, ਕਿਉਂਕਿ ਸੰਗਤ ਦੀ ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਤੇ ਉਹਨਾਂ ਦੀ ਗੱਲ ਆਪਾਂ ਕੱਲ ਨੂੰ ਕਰਾਂਗੇ, ਕੱਲ ਵਾਲੇ ਵਲੌਗ ਦੇ ਵਿੱਚ। ਠੀਕ ਹੈ ਜੀ, ਚਲੋ ਮਿਲਦੇ ਹਾਂ ਕੱਲ ਨੂੰ ਵਧੀਆ ਵਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।